ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਸਾਡੇ ਪ੍ਰਿੰਸੀਪਲ ਸੇਖੋਂ ਸਾਹਿਬ ਦੀ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਹੈ ਤੇ ਨਵਚੇਤਨਾ ਵੱਲੋਂ ਜਿਹੜਾ ਲਗਾਤਾਰ ਡਰੱਗਸ ਤੋਂ ਔਰ ਬਾਕੀ ਜਿਹੜੀ ਸਮਾਜਿਕ ਬੁਰਾਈਆਂ ਸਾਡੇ ਵਿੱਚ ਤੇਜ਼ੀ ਨਾਲ ਵੱਧ ਰਹੀਆਂ, ਉਹਨੂੰ ਰੋਕਣ ਦੇ ਲਈ ਜਿਹੜੀ ਬੱਚਿਆਂ ਤੋਂ ਅਸੀਂ ਪਹਿਲ ਕੀਤੀ ਹੈ, ਮੈਂ ਸਮਝਦਾ ਹਾਂ ਕਿ ਇਹ ਸੇਖੋਂ ਸਾਹਿਬ ਦੀ ਤੇ ਇਹਨਾਂ ਦੀ ਟੀਮ ਦੀ ਸਭ ਤੋਂ ਖੂਬਸੂਰਤ ਪਹਿਲ ਇਹੀ ਹੈ, ਕਿਉਂਕਿ ਜਿਹੜੇ ਬੱਚੇ ਨੇ ਅੱਜ ਅਗਰ ਅਸੀਂ ਇਹਨਾਂ ਨੂੰ ਸਹੀ
ਨਵਚੇਤਨਾ ਦਾ ਉਡਾਨ ਜਿਹੜਾ ਦੋ ਹਜ਼ਾਰ ਚੌਵੀ ਅਸੀਂ ਦੋ ਮਹੀਨੇ ਤੋਂ ਲਗਾਤਾਰ ਚੱਲ ਰਿਹਾ ਤੇ ਅੱਜ ਉਹਦਾ ਜਿਹੜਾ ਫਾਈਨਲ ਸਟੇਜ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦੀ ਆ, ਉਹ ਅਸੀਂ ਅੱਜ ਕਰ ਰਹੇ ਹਾਂ। ਤੇ ਸਭ ਤੋਂ ਵੱਡੀ ਗੱਲ ਆ ਵੀ ਇਹਦੇ 'ਚ ਜਿਹੜਾ ਪੱਚੀ ਜਿਹੜੇ ਲਾਈਵ ਆਰਟਿਸਟ ਅੱਜ ਆਰਟ ਟੀਚਰਸ ਵੱਲੋਂ ਲਾਈਵ ਪੇਂਟਿੰਗ ਬਣਾ ਕੇ ਜਿਹੜੇ ਸਮਾਜ ਨੂੰ ਇੱਕ ਨਸ਼ਿਆਂ ਦੇ ਉੱਪਰ, ਅ, ਬਾਲ ਮਜ਼ਦੂਰੀ ਦੇ ਉੱਪਰ ਜਾਂ ਜਿਹੜਾ ਐਨਵਾਇਰਮੈਂਟ ਦੇ ਉੱਪਰ ਬੜੇ ਵਧੀਆ ਮੈਸੇਜ ਕਨਵੇ ਕੀਤੇ ਗਏ ਨੇ। ਤੇ ਇਹਨਾਂ ਦਾ ਜਿਹੜਾ ਸਨਮਾਨ ਵਧਾਉਣ ਦੇ ਲਈ ਸਾਡੇ ਕੋਲ ਸ਼ਾਹੀ ਇਮਾਮ ਜੀ ਪੰਜਾਬ ਤੇ ਅਸਿਸਟੈਂਟ ਕਮਿਸ਼ਨਰ ਜ਼ੋਨਲ ਅ, ਸਰਦਾਰ ਜਸਦੇਵ ਸਿੰਘ ਜੀ ਸੇਖੋਂ ਐਜ ਏ ਚੀਫ ਗੈਸਟ ਆਏ ਨੇ। ਤੇ ਮਕਸਦ ਨਵਚੇਤਨਾ ਦਾ ਹਮੇਸ਼ਾ ਇੱਕੋ ਹੀ ਹੁੰਦਾ ਵੀ ਸਮਾਜਿਕ ਬੁਰਾਈਆਂ ਦੇ ਖਿਲਾਫ, ਬਾਲ ਅਧਿਕਾਰਾਂ ਦੇ ਉੱਪਰ ਅਸੀਂ ਜਿਹੜਾ ਵਰਕ ਕਰਦੇ ਹਾਂ।
ਮੇਰਾ ਨਾਮ ਕੀਰਤੀ ਸ਼ਰਮਾ ਹੈ, principal Jesus Sacred Art School, ਔਰ ਮੈਂ ਇੱਥੇ ਨਵਚੇਤਨਾ ਨਾਲ as a general secretary for Women Front ਕੰਮ ਕਰ ਰਹੀ ਹਾਂ ਤੇ ਆਲਮੋਸਟ ਅਸੀਂ ਪਿਛਲੇ ਕਈ ਸਾਲਾਂ ਤੋਂ ਕੰਮ ਕਰ ਰਹੇ ਹਾਂ। ਅ, ਕੰਮ ਅਸੀਂ ਸੋਸ਼ਲ ਵੈਲਫੇਅਰ ਦਾ ਕੰਮ ਕਰਦੇ ਹਾਂ, ਜਿਹਦੇ 'ਚ ਅਸੀਂ ਬੱਚੇ ਨੂੰ ਅਡਾਪਟ ਕਰਦੇ ਹਾਂ ਤੇ ਉਹਨਾਂ ਬੱਚਿਆਂ ਦੇ ਅੱਗੇ ਹੈਲਥ ਔਰ ਐਜੂਕੇਸ਼ਨ ਦਾ ਪੂਰਾ ਖਰਚਾ ਉਠਾਉਂਦੇ ਹੈਗੇ ਹਾਂ।
ਅੱਜ ਕੀ ਕੀ ਪ੍ਰੋਗਰਾਮ ਕੀਤਾ ਗਿਆ?
ਹਾਂਜੀ?
ਅੱਜ ਕੀ ਕੀ ਪ੍ਰੋਗਰਾਮ ਕੀਤਾ?
ਅੱਜ ਅਸੀਂ ਇੱਕ ਕਲਚਰਲ ਪ੍ਰੋਗਰਾਮ ਕੀਤਾ ਹੈ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਆਨਰ ਕੀਤਾ ਹੈ।
मेरा नाम आयुषी गुप्ता है और अ, हम यहाँ नव चेतना की टीम से हैं। हम हर साल एक बहुत बड़ा फंक्शन करते हैं, जिसमें हमारी कोशिश होती है ज़्यादा से ज़्यादा स्कूल्स, इंस्टीट्यूट्स में एक पेंटिंग कंपटीशन ऑर्गेनाइज करके एक सोशल अवेयरनेस के थ्रू मैसेजेस देना सोसाइटी को।